ਉਹ ਹਾਂ ਵੀ ਖਰੜ ਵਾਲਿਓ, ਕਿਵੇਂ ਹੋਗੇ? ਸ਼ਿਵਾਲਿਕ ਤੋਂ ਕਰੀਏ ਪਹਿਲੀ ਰਾਈਡ ਪਿਕਅਪ। ਆ ਨੈਵੀਗੇਸ਼ਨ ਨੇ ਤਾਂ ਭੰਬਲ ਭੂਸਿਆਂ ਚ ਪਾਤਾ ਸੀ ਤੇ ਬਾਬਾ ਜੀ ਨੂੰ ਟੇਕਿਆ ਮੱਥਾ ਤੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ। ਉੱਨੀ ਕਿਲੋਮੀਟਰ ਦੀ ਪਹਿਲੀ ਰਾਈਡ ਮਿਲੀ ਹੈਗੀ ਤੇ ਖਿੱਚਤੀ ਗੱਡੀ ਆਪਾਂ ਚੰਡੀਗੜ੍ਹ ਸੈਕਟਰ ਸਤਾਰਾਂ ਵੱਲ ਨੂੰ। ਲੋ ਜੀ, ਟ੍ਰੈਫਿਕ ਨੇ ਤਾਂ ਮਹੂਰਤ ਕਰਤੀ, ਲਾਂਡਰਾਂ ਲਾਈਟਾਂ ਤੋਂ ਕਿਲੋਮੀਟਰ ਪਿੱਛੇ ਤੱਕ ਜਾਮ ਲੱਗਿਆ ਪਿਆਗਾ, ਫੁੱਲ ਲਾਲ ਲਾਲ ਹੋਇਆ ਪਿਆਗਾ। ਤਿੰਨ ਸੌ ਅੱਸੀ ਰੁਪਏ ਲੈ ਕੇ ਸੈਕਟਰ ਸਤਾਰਾਂ ਦੀ ਮਾਰਕੀਟ 'ਚ ਕਰਤਾ ਕਸਟਮਰ ਡ੍ਰੌਪ ਤੇ ਇੱਥੇ ਨੀਰੂ ਬਾਜਵਾ ਦੀ ਸ਼ੂਟਿੰਗ ਚੱਲ ਰਹੀ ਹੈਗੀ। ਲੋ ਜੀ, ਹੁਣ ਬਹਾਦਰ ਘੋੜੇ ਦੀ ਹੋ ਗਿਆ ਖੁਰਾਕ ਦਾ ਟਾਈਮ ਤੇ ਇੱਥੋਂ ਪਲਾਈ ਇਹਨੂੰ ਗੰਨੇ ਦਾ ਜੂਸ। ਜਦ ਪੰਪ ਤੇ ਛੇਤੀ ਨੰਬਰ ਲੱਗ ਜੇ ਫਿਰ ਤਾਂ ਭੰਗੜੇ ਪਾਉਣ ਨੂੰ ਜੀ ਕਰਦਾ ਹੁੰਦਾ ਕਿ ਬੱਲੇ ਬੱਲੇ ਨੰਬਰ ਲੱਗ ਗਿਆ ਛੇਤੀ। ਘੋੜੇ ਨੂੰ ਐਵੇਂ ਦੀ એનર્ਜੀ ਡਰਿੰਕ ਪਲਾਈ, ਅੱਜ ਘੋੜਾ ਰੋਕਣ ਦਾ ਨਾਮ ਹੀ ਨਹੀਂ ਲੈ ਰਿਹਾ। ਰਾਈਡ ਤੇ ਰਾਈਡ, ਰਾਈਡ ਤੇ ਰਾਈਡ, ਰਾਈਡ ਤੇ ਰਾਈਡ ਠੋਕੀ ਜਾ ਰਹੇ ਆ। ਤਿੰਨ ਸੌ ਪੰਜ ਤੇ ਤਿੰਨ ਸੌ ਪੰਜ ਦੀਆਂ ਦੋ ਰਾਈਡਾਂ ਲਾਈਆਂ। ਕਸਟਮਰ ਨੇ ਲੋਕੇਸ਼ਨ ਗਲਤ ਪਾਈ ਹੋਈ ਸੀ, ਫਿਰ ਉਹ ਤੋਂ WhatsApp ਤੇ ਲੋਕੇਸ਼ਨ ਮੰਗਾਈ ਤੇ ਹੁਣ ਚੱਲੇ ਆਂਗੇ ਕਸਟਮਰ ਦੀ ਲੋਕੇਸ਼ਨ ਤੇ। ਆਹ ਦੇਖੋ ਯਾਰ, ਕਿੱਧਰ ਕਿੱਧਰ ਦੀ ਜਾਣਾ ਪੈ ਰਿਹਾ। ਪੰਦਰਾਂ ਵੀਹ ਮਿੰਟ ਖਰਾਬ ਕਰਨ ਤੋਂ ਬਾਅਦ ਪੀਜੀਆਈ ਦੇ ਗੋਲ ਮਾਰਕੀਟ ਚੋਂ ਕਰ ਲਿਆ ਕਸਟਮਰ ਪਿਕ। ਤਿੰਨ ਸੌ ਪੰਜ ਰੁਪਏ ਲੈ ਕੇ ਬੱਸ ਸਟੈਂਡ ਦੇ ਬੈਕ ਸਾਈਡ ਗੁਰੂ ਤੇਗ ਬਹਾਦਰ ਨਗਰ ਕਰਤਾ ਡ੍ਰੌਪ। ਦੋ ਸੌ ਬਾਨਵੇਂ ਤਿੰਨ ਸੌ ਸੰਤਾਲੀ ਦੀਆਂ ਦੋ ਰਾਈਡਾਂ ਹੋਰ ਲਾਈਆਂ ਤੇ ਸੀਪੀ ਸਤਾਹਠ ਮਾਲ ਪਹੁੰਚ ਗਏ ਬਾਬੇ। ਚੈੱਕ ਕਰੋ ਮਾਲ ਯਾਰ, ਕਿੰਨਾ ਸੋਹਣਾ ਲੱਗਦਾ ਰਾਤ ਨੂੰ। ਬਿਆਸੀ ਸੈਕਟਰ ਫਸ ਗਿਆ ਬਾਬੇ, ਉਹ ਸੋਹਣ ਲੱਗੇ ਰੱਬ ਦੀ, ਇੰਨੀ ਟ੍ਰੈਫਿਕ ਸੀਗੀ, ਘੰਟੇ ਤੋਂ ਉੱਪਰ ਹੋ ਗਿਆ ਫਸੇ ਹੋਏ ਨੂੰ। ਆ ਹਾਈਡਰਾ ਨੇ ਨਿਕਲਣਾ ਹੈਗਾ ਸਾਹਮਣੇ ਜਿਹੜੀ ਉਹ ਖੜੀ ਆ ਮਸ਼ੀਨ ਜੀ, ਤੇ ਉਹਦੇ ਕਰਕੇ ਸਾਰੀ ਰੋਡ ਬਲੌਕ ਕਰੀ ਪਈ ਹੈਗੀ ਚੋਬਰ ਨੇ। ਲਾਸਟ ਰਾਈਡ ਕਰਤੀ complete S V P dream home society ਦੇ ਅੰਦਰ। ਜੇ ਵੀਡੀਓ ਵਧੀਆ ਲੱਗੀ ਅੱਜ ਦੀ ਤਾਂ ਜਾਂਦੇ ਜਾਂਦੇ ਫੋਲੋ ਤੇ ਲਾਈਕ ਕਰ ਲਿਓ ਬਾਬਿਓ, ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ ਗਈ। ਬਾਕੀ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ। ਲਵ you ਆ ਟਰੱਕ ਭਰ ਕੇ।